ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਜਰਸੀ ਲੈ ਕੇ ਆਇਆ, ਕਾਫੀ ਕਲਰ ਦੇ ਵਿੱਚ, ਫੁੱਲ ਹਾਈਟ ਦੇ ਵਿੱਚ। ਦੂਜਾ ਸੂਆ ਸੂੰਦੀ ਹੈ, ਸੂਣ ਦੇ ਵਿੱਚ 5 ਤੋਂ 6 ਦਿਨ ਦੇ ਬਾਕੀ ਪਏ ਆ। ਅਡਰ ਕੁਆਲਿਟੀ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਅਡਰ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ। ਤੇ ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਪੂਰੀ ਸੀਲ ਠੰਡੀ ਆ ਬਾਈ। ਫੇਸ ਫੂਸ ਚੈੱਕ ਕਰ ਲਓ, ਫੁੱਲ ਕੱਦ ਦੇ ਵਿੱਚ, ਪਿੱਠ ਪੁੜਾ ਚੈੱਕ ਕਰ ਸਕਦੇ ਆ, ਚੈੱਕ ਕਰ ਸਕਦੇ ਆ ਵੀ ਹਵਾਨੇ ਚ ਵਾਲ ਢਿੱਲਾਂ ਬਹੁਤ ਪਈਆਂ ਪੰਜਾਂ ਛੇਆਂ ਦਿਨਾਂ ਨੂੰ ਪੂਰਾ ਵਧੀਆ ਅਡਰ ਤਿਆਰ ਕਰਕੇ ਕਰਮ ਵਾਲੀ ਸੂਗੀ। ਪਲੂਨ ਨੇ ਬਾਈ ਜੀ 17 ਤੋਂ 18 ਕਿਲੋ ਦਾ ਦਿੱਤਾ। ਦੂਜੇ ਸੂਏ ਇਸ ਵਾਰੀ 20 ਕਿਲੋ ਦੀ ਉਮੀਦ ਆ, 20 ਕਿਲੋ ਜੋ ਕਿ ਚੰਗੀ ਕੇਅਰ ਵਾਲਾ ਵਧੀਆ ਚੋਲੂਗਾ। ਬਾਕੀ ਪੂਰੀ ਸੀਲ ਠੰਡੀ ਆ ਬਾਈ ਜੀ। ਹਵਾਨਾ ਦੇਖ ਸਕਦੇ ਆ, ਫਿਟਿੰਗ ਵਾਲਾ ਅਡਰ ਆ ਤੇ ਸਿੱਧਾ ਹਵਾਨਾ, ਵਿਚਾਲੇ ਚੀਰਾ ਦੇਖ ਸਕਦੇ, ਸਿੱਧਾ ਜਾਂਦਾ, ਕਿਸੇ ਪਾਸੇ ਪੁੱਠਾ ਟੇਢਾ ਲੇਵਾ ਨਹੀਂ ਹੈਗਾ। ਹੱਥੀ ਚਵਾਈ ਵਾਲਾ ਥਣ ਲੱਗਿਆ, ਲੇਵੇ ਤੇ ਮਿਲਕ ਵੀ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ। ਪੰਜਾਂ ਛੇਆਂ ਦਿਨਾਂ ਨੂੰ ਕਰਮ ਵਾਲੀ ਪੂਰਾ ਵਧੀਆ ਅਡਰ ਤਿਆਰ ਕਰਕੇ ਸੂਗੀ। ਹੁਣ ਇਦਾਂ ਦੀਆਂ ਵਹਿੜਾਂ ਗਰਮੀ ਦੇ ਵਿੱਚ ਚੱਲਦੀਆਂ, ਦੁੱਧ ਸੰਘਣਾ ਹੋਊਗਾ ਇਹਦਾ ਤੇ ਫੈਂਟ ਵੀ ਮੰਨ ਕੇ ਚਲੋ ਵਧੀਆ ਆਊਗੀ। ਤੇ ਰੇਟ ਇਹਦਾ ਜਮਾਂ ਨਾਰਮਲ ਹੀ ਰੱਖਣਾ ਆਪਾਂ, ਕੋਈ ਬਾਹਲਾ ਨਹੀਂ, ਕੋਈ 70 ਨਹੀਂ, ਕੋਈ 75 ਨਹੀਂ, ਬਸ 65,000 ਦਾ ਮੁੱਲ ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ। ਵੈੜ ਪੂਰੀ ਚੰਗੀ ਆ, ਫੁੱਲ ਹਾਈਟ ਦੇ ਵਿੱਚ, ਕੋਈ ਛੋਟੀ ਮੰਨ ਕੇ ਨਾ ਖਰੀਦੇ। ਫੇਸ ਚੈੱਕ ਕਰਾ ਸਕਦੇ ਦੁਬਾਰਾ ਤੋਂ ਫਿਰ, ਕਾਫੀ ਕਲਰ ਦੇ ਵਿੱਚ ਜਰਸੀ ਪੰਜਾਬ ਵਾਲੀ। ਅਡਰ ਤੁਹਾਨੂੰ ਫਿਰ ਦਿਖਾ ਦਿੰਦੇ ਇੱਕ ਵਾਰੀ ਨੇੜੇ ਤੋਂ। ਆਹ ਦੇਖ ਸਕਦੇ ਆ, ਹਜੇ ਹਵਾਨਾ ਬਹੁਤ ਢਿੱਲਾਂ ਪਈਆਂ ਕਰਮ ਵਾਲੀ। ਥਣ ਦੇਖ ਸਕਦੇ ਆ, ਪੂਰੇ ਵਧੀਆ ਥਣ ਲੱਗਿਆ ਹੱਥੀ ਚਵਾਈ ਵਾਲੇ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। 65,000 ਮੁੱਲ, ਉਹਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ, ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਅੰਤ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। Thank you ਜੀ ਵੈਰੀ ਮੱਚ।